ਸੋ ਕਸ਼ਮੀਰ 'ਚ ਹੋਏ ਟੈਰਰਿਸਟ ਅਟੈਕ ਤੋਂ ਬਾਅਦ Pakistani ਐਕਟਰਸ ਜੋ ਨੇ, ਉਹ ਵੀ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਨੀਆ ਆਮਿਰ ਸੋਸ਼ਲ ਮੀਡੀਆ ਤੇ ਦੁੱਖ ਦਾ ਪ੍ਰਗਟਾਵਾ ਕਰ ਰਹੀ ਹੈ। ਹਰ ਕਿਸੇ ਦੀ ਜੋ ਹੈ ਰੂਹ ਝੰਜੋੜੀ ਗਈ ਜਦੋਂ ਪਤਾ ਚੱਲਿਆ ਕਿ ਕਸ਼ਮੀਰ ਦੇ Pahalgam ਦੇ ਵਿੱਚ ਲੋਕ ਜੋ ਘੁੰਮਣ ਗਏ ਸੀਗੇ, ਟੂਰਿਸਟ ਜਿਨ੍ਹਾਂ ਨੇ ਉੱਥੇ ਵਿਜ਼ਿਟ ਕੀਤਾ, ਉਹਨਾਂ ਚੋਂ ਉਹਨਾਂ ਦੀ ਰਿਲੀਜਨ ਨੂੰ ਪੁੱਛ ਕੇ ਜੋ ਹੈ ਉਹਨਾਂ ਤੇ ਅਟੈਕ ਕੀਤਾ ਗਿਆ। ਸੋ ਹਾਨੀਆ ਆਮਿਰ ਲਿਖਦੀ ਹੈ, "Tragedy anywhere is a tragedy for all of us. My heart is with the innocent lives affected by the recent events. In pain and grief and in hope, we are one. When innocent lives are lost, the pain is not theirs alone, it belongs to all of us. No matter where we come from, grief speaks the same language. May we choose humanity always." ਸੋ ਹਾਨੀਆ ਆਮਿਰ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੈ ਔਰ ਲਿਖਦੀ ਹੈ ਕਿ ਅਸੀਂ ਸਾਰੇ ਇਕੱਠੇ ਹਾਂ ਔਰ ਅਗਰ ਇੱਕ ਤੇ ਦੁੱਖ ਆਇਆ ਹੈ ਤਾਂ ਸਭ ਤੇ ਹੀ ਆਇਆ ਹੈ, ਦੁੱਖ ਸਭ ਦਾ ਸੇਮ ਹੁੰਦਾ ਹੈ। ਸੋ ਹਾਨੀਆ ਜੋ ਨੇ ਉਹ ਵੀ ਫੀਲ ਕਰ ਪਾ ਰਹੀ ਹੈ ਕਿ ਜੋ ਹੋਇਆ ਬਹੁਤ ਗਲਤ ਹੋਇਆ। ਉਸ ਤੋਂ ਬਾਅਦ ਫਵਾਦ ਖਾਨ ਕੀ ਲਿਖਦੇ ਨੇ? "Deeply saddened to hear the news of attack in Pahalgam. Our thoughts and prayers are with the victims of this horrifying incident, and we pray for the strength and healing for their families in this difficult time." ਸੋ ਫਵਾਦ ਖਾਨ ਵੀ ਲਿਖਦੇ ਨੇ ਕਿ ਅਸੀਂ ਸਾਰੇ ਉਹਨਾਂ ਫੈਮਲੀਜ਼ ਦੇ ਨਾਲ ਆ, ਜੋ ਵੀ ਹੋਇਆ ਬਹੁਤ ਗਲਤ ਹੋਇਆ। ਸੋ ਇਸ ਤੋਂ ਇਲਾਵਾ ਹੋਰ ਵੀ ਪਾਕਿਸਤਾਨੀ ਕਲਾਕਾਰ ਜੋ ਨੇ, ਉਹ ਲਿਖਦੇ ਨੇ, "My deepest condolence to the all the affected families. An act of terrorism against one is terrorism against all. What happens to the world? Pahalgam." So Pahalgam ਦੇ ਵਿੱਚ ਲੋਕ ਵਿਜ਼ਿਟ ਕੀਤਾ ਲੋਕਾਂ ਨੇ ਆਪਣਾ ਠੰਡੇ ਦਿਨਾਂ ਦਾ ਆਨੰਦ ਮਾਣਨ ਦੇ ਲਈ, ਖੁੱਲੇ ਆਸਮਾਨ ਦੇ ਵਿੱਚ ਚੰਗਾ ਸਮਾਂ ਬਤੀਤ ਕਰਨ ਦੇ ਲਈ ਲੋਕ ਕਸ਼ਮੀਰ ਪਹੁੰਚੇ। ਉਹਨਾਂ ਨੇ ਚੰਗਾ ਸਮਾਂ ਬਤੀਤ ਕਰਨ ਦੇ ਲਈ ਆਪਣੇ ਪੂਰੇ ਪੂਰੇ ਪਰਿਵਾਰਾਂ ਨੂੰ ਨਾਲ ਲੈ ਕੇ ਗਏ, ਲੇਕਿਨ ਉੱਥੇ ਪਹੁੰਚਦਿਆਂ ਹੀ ਥੋੜੇ ਹੀ ਸਮੇਂ ਦੇ ਵਿੱਚ ਗੋਲੀਆਂ ਦੀ ਆਵਾਜ਼ ਆਉਂਦੀ ਹੈ ਔਰ ਪਤਾ ਚੱਲਦਾ ਹੈ ਕਿ ਟੈਰਰਿਸਟ ਅਟੈਕ ਹੋਣ ਵਾਲਾ ਹੈ ਔਰ ਜਦੋਂ ਅਟੈਕ ਹੁੰਦਾ ਹੈ ਤਾਂ ਰਿਲੀਜਨ ਪੁੱਛ ਕੇ ਜੋ ਹੈ ਉਹਨਾਂ ਤੇ ਅਟੈਕ ਕੀਤਾ ਜਾਂਦਾ। ਸੋ ਬਹੁਤ ਸਾਰੀਆਂ ਫੈਮਲੀਜ਼ ਨੇ ਜੋ ਹੈ ਆਪਣੇ ਪਰਿਵਾਰਾਂ ਨੂੰ ਗਵਾਇਆ ਔਰ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਭਾਵੁਕ ਕਰ ਦੇਣ ਵਾਲੀਆਂ ਔਰ ਦਿਲ ਨੂੰ ਝੰਜੋੜ ਦੇਣ ਵਾਲੀਆਂ ਤਸਵੀਰਾਂ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਸੋ ਇਦਾਂ ਹੀ ਜੋ ਪਾਕਿਸਤਾਨੀ ਕਲਾਕਾਰ ਨੇ, ਉਹਨਾਂ ਨੂੰ ਵੀ ਦੁੱਖ ਹੈ ਬਹੁਤ ਜ਼ਿਆਦਾ, ਜਿਨ੍ਹਾਂ ਦਾ ਉਹਨਾਂ ਨੇ ਪ੍ਰਗਟਾਵਾ ਸੋਸ਼ਲ ਮੀਡੀਆ ਤੇ ਕੀਤਾ, ਕਿਉਂਕਿ ਹੋਰ ਕੋਈ ਤਾਂ ਜ਼ਰੀਆ ਨਹੀਂ ਹੈ ਉਹਨਾਂ ਦਾ ਦੁੱਖ ਦਾ ਪ੍ਰਗਟਾਵਾ ਕਰਨ ਦਾ। ਲੇਕਿਨ ਸੋਸ਼ਲ ਮੀਡੀਆ ਤੇ ਉਹਨਾਂ ਨੇ ਜ਼ਰੂਰ ਜੋ ਹੈ ਪੋਸਟਾਂ ਸ਼ੇਅਰ ਕਰਕੇ, ਕੁਝ ਲਿਖ ਕੇ ਉਹਨਾਂ ਪਰਿਵਾਰਾਂ ਦੇ ਬਾਰੇ ਜਾਂ ਟੈਰਰਿਸਟ ਅਟੈਕ ਦੇ ਬਾਰੇ ਲਿਖ ਕੇ ਉਹਨਾਂ ਨੇ ਜ਼ਰੂਰ ਪੋਸਟ ਕੀਤਾ ਹੈ ਔਰ ਉਮੀਦ ਕਰਦੇ ਕਿ ਉਹਨਾਂ ਪਰਿਵਾਰਾਂ ਨੂੰ ਜੋ ਹੈ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੂੰ ਹਿੰਮਤ ਦੇਵੇ।